ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਵੱਡੇ ਘਰ ਦੇ ਵਿੱਚ, ਵੱਡੇ ਘਰ ਦਾ ਪਿੰਡ ਗਵੰਡੀ ਛੋਟਾ ਘਰ, ਛੋਟੇ ਘਰ ਦੇ ਪਿੰਡ ਦੇ ਵਿੱਚ ਘੈਂਟ ਬਾਈ ਕੇ ਘਰੇ ਮੈਂ ਇਸ ਟਾਈਮ ਮੌਜੂਦ ਆ। ਚਾਰ ਜਾਨਵਰ, ਚਾਰੇ ਜਾਨਵਰ ਤੁਹਾਡੇ ਫੁੱਲ ਕੰਮ ਦੇ ਹੋਣਗੇ, ਭਾਅ ਤੁਹਾਡੇ ਲੈਣ ਦੇਣ ਵਾਲੇ ਕੀਤੇ ਜਾਣਗੇ ਮਿੱਤਰੋ। ਜਾਨਵਰ ਤੁਹਾਡੇ ਖਰੀਦਣ ਦੇ ਮੁਤਾਬਕ ਸਾਫ਼ ਸੁਥਰੇ ਹੋਣਗੇ। ਸਾਰੀ ਜਾਣਕਾਰੀ ਲੈਣੇ ਮਿਲਦੇ ਆ ਬਾਈ ਹਰਪ੍ਰੀਤ। ਹਰਪ੍ਰੀਤ ਵੀਰੇ ਸਤਿ ਸ਼੍ਰੀ ਅਕਾਲ ਬਾਈ, ਕਿਵੇਂ ਦਾਸ ਜਿਹਾ ਖੜਿਆ ਬਾਈ ਯਾਰ, ਹੈਂ ਹੱਸ ਕੇ ਦਿਖਾਈ ਇੱਕ ਵਾਰੀ।
ਵਧੀਆ ਬਈ ਸਰਵੇ। ਨਹੀਂ ਬਈ, ਚੜ੍ਹਦੀ ਕਲਾ ਪੂਰੀ, ਹੱਸੀ ਜਾਂਦਾ ਬਈ।
ਠੀਕ ਹੈ ਬਾਈ। ਹਰਪ੍ਰੀਤ ਬਾਈ ਅੱਜ ਜਾਨਵਰ ਚਾਰ ਆ ਹਨਾ?
ਹਾਂਜੀ,
ਪਹਿਲੇ ਨੰਬਰ ਤੇ ਝੋਟੀ ਵੀਰੇ ਕਿੰਨਾ ਟਾਈਮ ਬਾਕੀ ਜਾਂਦਾ?
ਇਹ ਬਈ ਮਹੀਨਾ ਹੀ ਲਊ ਮਸਾਂ ਹੀ।
ਮਸਾਂ ਮਹੀਨਾ ਹੈ।
ਹਾਂ
ਠੀਕ ਆ ਬਾਈ। ਤੇ ਥੱਲੋਂ ਵਿਖਾਈ ਪਾ ਥਣ ਤੋਂ ਬਹੁਤ ਚੰਗੇ ਸਿੰਗ ਸੁੰਗ ਦੀ ਹਨਾ।
ਹਾਂ ਹਾਂ,
ਤੋਰੀ ਬਾਈ ਕੱਢੀ ਬਾਹਰ ਨੂੰ ਯਾਰ, ਮਾੜੀ ਨਹੀਂ ਝੋਟੀ, ਦਾਣੇ ਵਰਗੀ ਆ ਹਨਾ। ਹੂੰ ਨਹੀਂ ਠੀਕ ਆ ਬਾਈ, ਪਹਿਲਾਂ ਨਹੀਂ ਆ ਹੈ।
ਪਹਿਲਣ ਪਹਿਲਣ, ਸੀਲ ਸਾਊ ਬਹੁਤ ਆ।
ਠੀਕ ਆ ਬਾਈ। ਹੂੰ ਚੰਗੇ ਘਰਾਣੇ ਦੀ ਝੋਟੀ ਆ, ਧੌਣ ਧੌਣ ਵੇਖ ਕਿੱਡੀ ਲੰਮੀ ਆ ਯਾਰ ਹਨਾ, ਬਰੀਕੀ ਬਹੁਤ ਚੰਗੀ ਝੋਟੀ ਵਿੱਚ ਰਾਮਪੁਰੇ ਦੀ ਹੈ, ਬੁੱਟਾ ਤੋਂ।
ਹਾਂ,
ਠੀਕ ਆ ਵੀ ਮਿੱਤਰੋ, ਰਾਮਪੁਰੇ ਆਈ ਹੋਈ ਹੈ ਝੋਟੀ ਕਰਮਾਂ ਵਾਲੀ। ਦੇਖੋ ਕਿਹੜਾ ਦੀ ਸਿੰਗ ਸੁੰਗ ਮਿੱਤਰੋ। ਨਹੀਂ ਠੀਕ ਆ ਬਾਈ। ਕਿੰਨੇ ਦੀ ਹਰਪ੍ਰੀਤ ਬਾਈ?
ਇਹ ਪਚਾਸੀ ਹਜ਼ਾਰ ਦੀ ਮਾਨਤਾ ਨਹੀਂ ਬਾ, ਮੌਕੇ ਤੇ ਹੀ ਹੋਊਗਾ।
ਮਾਨ ਤਾਨ ਝੋਟੀ ਸਾਂਭਣ ਵਾਲੇ ਨੂੰ ਮਾੜੀ ਨਹੀਂ ਯਾਰ, ਥੱਲੋਂ ਵੇਖੀ ਨਿਖਰਦੀ ਹਨਾ।
ਹਾਂ ਹਾਂ
ਹੂੰ ਚੱਲ ਦੇ ਮਹੀਨਾ ਨਹੀਂ ਤਾਂ ਚਾਲੀ ਦਿਨ ਲੈ ਜੂ ਵੱਧ ਤੋਂ ਵੱਧ।
ਹਾਂ ਹਾਂ, ਮਸਾਂ ਹੀ।
ਹੂੰ ਤੇ ਅੱਛਾ ਵੈੜ ਥੱਲੇ ਦੁੱਧ ਕਿੰਨਾ ਬਾਈ?
ਇਹਨੂੰ ਹਫਤਾ ਹੋ ਗਿਆ ਅੱਜ ਸੂਈ ਨੂੰ, ਦਸ ਕਿਲੋ ਦੁੱਧ ਬੋਲਾ ਤਿਆਰ ਆ ਬਈ।
ਪਹਿਲਾਂ ਨਹੀਂ ਆ ਬਾਈ।
ਪਹਿਲਣ ਪਹਿਲਣ ਪਲੂਣ,
ਠੀਕ ਆ ਬਾਈ। ਚੋਣ ਨੂੰ ਠੰਡੀ ਆ?
ਪੂਰੀ ਠੰਡੀ ਬਈ।
ਕਿੰਨੇ ਦੀ ਦੇ ਦਈਏ ਬਾਈ?
ਇਹਦਾ ਮੁੱਲ ਸੰਤਾਲੀ ਜਾਂ ਪੰਤਾਲੀ ਦੀ ਦੇਣੀ ਆ ਬਾ, ਤੇਰਾ ਮਾਨ ਹਜ਼ਾਰ ਦਾ ਹੋਊਗਾ ਹੋਰ, ਚੁਤਾਲੀ ਦੀ
ਮੇਰਾ ਮਾਨ ਕਿੰਨਾ? ਚੁਤਾਲੀ ਦੀ। ਤਾਂ ਦੁੱਧ ਪੀਣ ਨੂੰ ਮਾੜੀ ਨਹੀਂ ਵੈੜ ਯਾਰ, ਬਾਰਾਂ ਤੇਰਾਂ ਕਿਲੋ ਦੁੱਧ ਦੇਈ ਜਾਣਾ ਇਹਨੇ ਹਨਾ।
ਆਰਾਮ ਨਾਲ ਆਰਾਮ ਨਾਲ।
ਹੂੰ ਸੀਲ ਆ ਚੋਣ ਨੂੰ ਬਸ,
ਹੈਗਾ ਗਿਆਰਾਂ ਕਿਲੋ ਹੀ ਦੁੱਧ ਤਿਆਰ, ਆਪਾਂ ਦਸ ਹੀ ਦੱਸਿਆ
ਸੀਲ ਚੋਣ ਨੂੰ ਸੀਲ ਹੋਵੇ ਬਸ।
ਸੀ। ਚੋਣ ਨੂੰ ਪੂਰੀ ਸੀਲ ਆਈ।
ਠੀਕ ਆ ਬਾਈ, ਠੀਕ ਆ। ਦੱਸਦੀ ਵੀ ਆ ਤੁਰਦੀ ਨਹੀਂ।
ਹਾਂ,
ਠੀਕ ਆ। ਨਹੀਂ ਮੁੱਲ ਹੈਗਾ ਸੰਤਾਲੀ ਪੰਤਾਲੀ ਹਜ਼ਾਰ ਰੁਪਈਆ, ਹੋਰ ਛੋੜ ਚੁਤਾਲੀ ਦੀ ਕਰਤੀ ਆ। ਲੈ ਮਿੱਤਰੋ ਦੇਖੋ ਘਰ ਆਈ ਥੱਲੋਂ ਥੱਲੋਂ ਕਰਮਾਂ ਦੇ ਥਣ ਬਹੁਤ ਬਈ ਓਕੇ ਆ ਜਮਾਂ, ਥਣ ਚਾਰੇ ਵਿਖਾ ਦੇ ਪੁੱਤ ਇੱਕ ਵਾਰ।
ਓਕੇ ਓਕੇ ਬਈ, ਓਕੇ।
ਹੂੰ ਪੂਰ ਨਾੜ ਗੰਢ ਛਿੱਟਾ ਓਕੇ ਠੀਕ ਆ।
ਨਾ ਜਮਾ ਹੀ ਨਹੀਂ ਬਈ, ਭੂਰ ਛਿੱਟਾ ਜਮਾ ਰੂ ਵਰਗੀ ਪੋਲੀ।
ਤੇ ਆਹ ਬਾਈ ਗੱਭਣ ਕਿੰਨੇ ਚਿਰ ਦੀ ਹੋ ਗਈ
ਇਹਦਾ ਡੇਢ ਮਹੀਨੇ ਦੀ ਕੱਚੀ ਆ ਬਈ, ਇਹ
ਯਾਰ? ਕਹਿਣ ਤੋਂ ਭਾਵੇਂ ਦੋਵੇਂ ਹੀ ਜੋੜਾ ਹੀ ਲੈ ਜੇ ਕੋਈ ਹਨਾ।
ਦੇ ਦਾਂਗੇ ਬਈ।
ਹਾਂ ਇਹ ਕਿੰਨਵਾਂ ਸੂਏ ਦੀ ਗੱਭਣ?
ਇਹ ਤੀਜੇ ਸੂਏ ਲਈ।
ਇਹ ਕਿੰਨੇ ਦੀ ਦੇ ਦਈਏ?
ਇਹਦਾ ਮੁੱਲ ਅਠੱਤਰ ਆ, ਆਪਾਂ ਛਿਹੱਤਰ ਦੀ ਦੇ ਦਾਂਗੇ।
ਐਣਾ ਕਰ ਮੇਰਾ ਮਾਣ ਦੱਸ,
ਤੇਰਾ ਮਾਨ ਤਾਂ ਪੰਜ ਸੌ ਦਾ ਹੋਰ ਕਰ ਦਾਂਗੇ,
ਪੰਜ ਸੌ ਨਾਲ ਕੀ ਬਣਦਾ, ਜਵਾਕ ਨਹੀਂ ਮਿਰਚ ਦੇ।
ਪਝੱਤਰ ਦੀ ਦੇ ਦਾਂਗੇ।
ਠੀਕ ਆ ਬਾਈ। ਅੱਛਾ ਪਝੱਤਰ ਦੀ ਇਹ ਤੇ ਪਚਾਸੀ ਦੀ ਉਹ ਹਨਾ।
ਹਾਂਜੀ
ਮਾਣ ਤਾਣ ਕਰਕੇ ਗੱਲ ਕਹਿ ਟਿਕਾਣੇ ਲਾ ਕੇ ਜੇ ਦੇ ਦਈਏ ਦੋਵੇਂ ਯਾਰ ਮਈਆਂ ਤੇ ਯਾਰ ਕੋਈ ਭਰਾ ਸਾਂਭ ਲੂਗਾ, ਦੋ ਰੁਪਈਏ ਕਮਾ ਲੂਗਾ, ਨਾਲੇ ਫਿਰ ਤੈਨੂੰ ਯਾਦ ਕਰੂਗਾ ਹੈ।
ਹਾਂਜੀ
ਮਹੀਨਾ ਮਹੀਨਾ ਵੀਹ ਵੀਹ ਦਿਨ ਪੱਠੇ ਪਾ ਕੇ ਕੁਝ ਨਾ ਕੁਝ ਤਾਂ ਕਰਨਗੀਆਂ ਬਾਜ਼ਾਰ ਦੇ ਵਿੱਚ, ਬਾਹਲਾ ਨਹੀਂ ਤਾਂ ਵੀਹ ਤੀਹ ਹਜ਼ਾਰ ਤਾਂ ਲਾ ਕੇ ਜਾਣਗੀਆਂ ਕਰਮਾਂ ਵਾਲੀਆਂ ਦੋਵੇਂ, ਬਾਹਲਾ ਨਹੀਂ ਤਾਂ ਕਿਉਂ ਬਾਈ?
ਹਾਂਜੀ ਹਾਂਜੀ ਹਾਂਜੀ।
ਹੂੰ ਅੱਛਾ ਬਾਈ ਜਿਹੜੀ ਵੱਛੀ ਆ ਇਹ
ਇਹ ਬਈ ਸਾਢੇ ਛੇ ਮਹੀਨਿਆਂ ਦੀ ਗੱਬਣਾ, ਦੁੱਧੋਂ ਡਰਾਈ ਆ।
ਦੁੱਧੋਂ ਡਰਾਈ ਆ?
ਹਾਂ।
ਸਾਢੇ ਛੇ ਮਹੀਨਿਆਂ ਦੀ?
ਹਾਂਜੀ, ਸਾਢੇ ਛੇ।
ਇਹ ਵੀ ਫਿਰ ਡੇਢ ਦੋ ਮਹੀਨੇ ਸਾਂਭਣੀ ਪੈਣੀ ਆ।
ਹਾਂਜੀ ਹਾਂਜੀ।
ਮਾਨਾ ਪੰਦਰਾਂ ਕੁ ਦਿਨ ਤਾਂ ਪਹਿਲਾਂ ਵਿਕਰੀ 'ਚ ਹੀ ਆ ਜਾਂਦਾ ਪਸ਼ੂ।
ਹਾਂਜੀ।
ਇਹ ਕਿੰਨੇ ਦੀ ਦੇ ਦਈਏ ਬਾਈ?
ਇਹਦਾ ਮੁੱਲ ਬੱਤੀ ਆ, ਆਪਾਂ ਤੀਹ ਦੀ ਦੇ ਦਾਂਗੇ।
ਤੀਹ ਦੀ?
ਹਾਂਜੀ।
ਆਹੋ, ਬੱਚੀ ਮਿਲਦੀ ਆ ਜੱਸਰ ਚੰਗੀ ਬਾਜ਼ਾਰ ਦੇ ਵਿੱਚ ਵੀਹ ਹਜ਼ਾਰ ਦੀ।
ਹਾਂਜੀ।
ਨਹੀਂ ਤਾਂ ਗਈ ਆ, ਅੱਜ ਨਹੀਂ ਖੜਦੀਆਂ। ਅੱਜ ਤੇਰੇ ਭਾਅ ਤੂੰ ਠੀਕ ਕੀਤੇ, ਕਦੇ ਕਦੇ ਤੂੰ ਵੀ ਸੱਪ ਬਣ ਜਾਂਦਾ ਭਰਾਵਾ। ਤੂੰ ਵੀ ਨਫਾ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਭਾਲਦਾ, ਉਦੋਂ ਉਦੋਂ ਨਹੀਂ ਮਿਲਦੀਆਂ ਜੀ, ਦੋ ਦੋ ਚਾਰ ਚਾਰ ਹਜ਼ਾਰ ਨਾਲ ਗੇਮ ਘੁੰਮਦੀ ਹੁੰਦੀ ਆ। ਹਾਂ, ਤੂੰ ਇੱਕ ਇਹਦੀ ਚਵਾਰਾ ਪਾਉਣ ਨੂੰ ਫਿਰਦਾ, ਫਿਰ ਗੱਲ ਨਹੀਂ ਨਾ ਬਣਦੀ। ਹਾਂ, ਆ ਬਾਈ ਮਿੱਤਰੋ ਜਾਨਵਰ ਆ ਹਰਪ੍ਰੀਤ ਬਾਈ ਦੇ, ਅੱਜ ਰੇਟ ਕੀਤਾ ਬਾਈ ਦੇਣ ਲੈਣ ਵਾਲਾ। ਹੁਣ ਤੁਸੀਂ ਵੀ ਨਾ ਪਾਇਆ ਜੇ ਚੱਕਰਾਂ ਦੇ ਵਿੱਚ। ਤੇ ਇੱਕ ਬੇਨਤੀ ਆ, ਆ ਕੇ ਦੇਖ ਕੇ ਜੇ ਤੁਹਾਨੂੰ ਜੱਚਦਾ ਵਾ ਤੇ ਸਾਈ ਪਾ ਦਿਓ, ਨਹੀਂ ਤਾਂ ਰਹਿਣ ਦਿਓ, ਖੱਜਲ ਨਾ ਕਰਿਆ ਕਰੋ, ਕਿਉਂਕਿ ਦੋ ਚਾਰ ਪਸ਼ੂ ਵੀਰ ਦੇ ਡੱਕ ਤੇ ਸਾਈ ਪਾ ਕੇ ਤੇ ਬਾਈ ਨੂੰ ਦੂਰੀ ਵਾਰੀ ਵੇਚਣੇ ਪਏ, ਫਿਰ ਗਲਤ ਹੋ ਜਾਂਦਾ ਕੰਮ। ਹਜ਼ਾਰ ਹਜ਼ਾਰ ਰੁਪਈਆ ਪਾ ਕੇ ਚੰਦਰੇ ਬਾਅਦ 'ਚ ਫੋਨ ਹੀ ਨਹੀਂ ਚੱਕਦੇ, ਐ ਨਾ ਕਰਿਆ ਕਰੋ। ਤੇ ਬਾਕੀ ਬਾਈ ਆਇਆ ਵੀ ਬਾਅਦ ਚ ਕਿਸੇ ਨੂੰ ਚੰਗਾ ਮਾੜਾ ਕਹਿਣ ਨਾਲੋਂ ਆਪਦਾ ਦੇਖੋ, ਪਰਖੋ, ਨਰਖੋ। ਕਿਉਂ ਬਾਈ, ਆਪਦੀ ਜੇ ਜੱਚਦੀ ਆ ਤੇ ਟੈਂਪੂ ਤੇ ਚੜਾ ਲਓ, ਨਹੀਂ ਤੇ ਮੂੰਹ ਨਾ ਲਾਓ ਉਹਨੂੰ, ਖੋਲੋ ਵੀ ਨਾ, ਰੱਸਾ ਵੀ ਨਾ ਖੋਲੋ, ਚੁੱਪ ਕਰਕੇ ਤੁਰ ਜਾਓ, ਪਿੱਛੇ ਮੁੜ ਜਾਓ, ਬੈਕ ਭੱਜ ਜਾਓ। ਨੰਬਰ ਸਕਰੀਨ ਦੇ ਉੱਤੇ ਆ।